ਫਤਿਹ।
ਵੇਖੋ, ਉਹਦੇ ਨਾਲੋਂ ਦੂਣੀ ਚੌਣੀ ਕਰਾਮਾਤ।
ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।
Is over
ਤੁਸੀਂ ਸਾਰਿਆਂ ਨੇ ਅੱਜ ਸਾਡੇ ਇੱਕ ਸੱਦੇ ਉੱਤੇ ਸਾਰੇ ਤੁਸੀਂ ਆਏ ਹੈਗੇ ਹੋ, ਇਕੱਠੇ ਹੋਏ ਹੋ।
ਸੁਪਰ ਨੈਚੁਰਲ ਪਾਵਰ ਤੋਂ ਐਸਾ ਭਾਂਡਾ ਹੈ ਜਿਹਦੇ ਚੋਂ ਕਰਾਮਾਤ ਡੁੱਲ ਡੁੱਲ ਪੈਂਦੀ ਹੈ।
ਤੇ ਜਿਹੜਾ ਅੱਜ ਦਾ ਪੁਲਿਸ ਪ੍ਰਸ਼ਾਸਨ ਦਾ ਤੁਹਾਡੇ ਕੋਲੇ ਆਉਣ ਦਾ ਜਿਹੜਾ ਮੇਨ ਮਕਸਦ ਹੈ, ਜੋ ਮੇਨ ਮੁੱਦਾ ਹੈ ਅੱਜ ਦਾ, ਉਹ ਨਸ਼ਿਆਂ ਦਾ ਹੈ।
ਸਭ ਕੀਰਤਨ ਕਰਨ ਲੱਗ ਪਏ। ਇਹਨਾਂ ਫਿਰ ਦੋਵਾਂ ਨੇ ਸੋਚਿਆ ਸਾਡਾ ਬਿਗੜ ਹੁਣ ਪੱਲੇ ਤੇ ਕੋਈ ਰਿਹਾ ਨਹੀਂ,
ਤਾਂ ਪਹਿਲਾਂ ਵੀ ਅਸੀਂ ਹੋਰ ਵੀ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ, ਅੱਜ ਤੁਹਾਡੇ ਕੋਲੇ ਆਏ ਹੈਗੇ ਆ।
ਕਿਹੜਾ ਮਹਾਂਪੁਰਸ਼ ਲੱਭੀਏ ਜਿਹੜਾ ਸਾਡਾ ਬਚਾਅ ਕਰੇ, ਸਾਡੀ ਨਿਰਭਰਤਾ ਕਰਨੀ ਰਵੇ, ਆ ਜਾਵੇ, ਗੁਰੂ ਅਰਜਨ ਸਾਹਿਬ ਸਾਨੂੰ ਬਖਸ਼ ਦੇਣ।
ਤਾਂ ਅਸਲ ਦੇ ਵਿੱਚ ਆਪਣਾ ਪਿੰਡ ਜਿਹੜਾ ਹੈਗਾ ਝਿੰਗੜਾਂ ਕਲਾਂ, ਪਹਿਲਾਂ ਤੋਂ ਕੁਝ ਕਾਰਨਾਂ ਕਰਕੇ ਤੁਸੀਂ ਵੀ ਉਹਨਾਂ ਤੋਂ ਥੋੜੇ ਹੈਗੇ ਹੋ, ਜਾਣੂ ਹੀ ਹੋ ਵੀ ਨਸ਼ੇ ਦੇ ਕਾਰਨ ਬਦਨਾਮ ਰਿਹਾ ਪਹਿਲਾਂ ਪਿੰਡ।
ਇੱਕ ਮਹਾਂਪੁਰਸ਼ ਲੱਭਿਆ ਮਾਈ ਲੱਦਾ, ਜਿਹਨੂੰ ਪਰਉਪਕਾਰੀ ਆਂਹਦੇ ਨੇ।
ਪਰ ਜਿਹੜੀ ਹੁਣ ਮੌਜੂਦਾ ਰਿਪੋਰਟ ਕੁਝ ਪੁਲਿਸ ਕੋਲੇ ਆ ਰਹੀ ਹੈ, ਤਾਂ ਪਹਿਲਾਂ ਦੇ ਮੁਕਾਬਲੇ ਹੁਣ ਠੀਕ ਹੈ, ਸ਼ਾਂਤ ਹੈ।
ਉਹ ਫਿਰ ਲੈ ਕੇ ਆਇਆ ਇਹਨਾਂ ਨੂੰ ਗੁਰੂ ਅਰਜਨ ਸਾਹਿਬ ਦੇ।
ਪਹਿਲਾਂ ਦੇ ਮੁਕਾਬਲੇ ਕਹਿ ਰਹੇ ਹਾਂ, ਪਹਿਲਾਂ ਜ਼ਿਆਦਾ ਸੀ, ਕਿਉਂਕਿ ਇੱਥੋਂ ਹੀ ਕਈ ਨੌਜਵਾਨ ਜਿਹੜੇ ਕੋਈ ਭਟਕ ਗਏ ਸੀਗੇ, ਉਹਨਾਂ ਤੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਦਰਜ ਹੋਏ ਨੇ, ਜੇਲ੍ਹਾਂ ਕੱਟ ਕੇ ਆਏ ਨੇ, ਲੰਬਾ ਸਮਾਂ ਰਹਿ ਕੇ ਆਏ ਨੇ।
ਉਹਨੇ ਆ ਕੇ ਸਿਫਾਰਸ਼ ਕੀਤੀ, ਅਰਦਾਸ ਕੀਤੀ ਤੇ ਬਖਸ਼ਾਈ ਇਹਨਾਂ ਨੇ। ਬੇਨਤੀ ਕਰਨੀ ਦਾ ਨਹੀਂ ਜਾਂਦੇ, ਅਰਦਾਸ ਆਪਣੀ ਅਰਦਾਸ ਨਾ ਸੁਣੇ ਗੁਰੂ,
ਠੀਕ ਹੈ।
ਪਰ ਮਹਾਂਪੁਰਸ਼ ਦੀ ਅਰਦਾਸ ਕਦੇ ਨਹੀਂ ਟਾਲਦੇ,
ਹੁਣ ਜੋ ਮੌਜੂਦਾ ਸਥਿਤੀ ਹੈਗੀ ਹੈ, ਉਹਦਾ ਜਾਇਜ਼ਾ ਲੈਣ ਵਾਸਤੇ ਹੀ ਤੁਹਾਡੇ ਕੋਲ ਅੱਜ ਆਏ ਹੈਗੇ ਆ ਵੀ ਪਿੰਡ ਦੇ ਹੁਣ ਕੀ ਹਾਲਾਤ ਹੈਗੇ ਨੇ, ਸਾਨੂੰ ਦੱਸਿਆ ਜਾਵੇ ਤੇ ਜੋ ਤੁਸੀਂ ਸੁਧਾਰ ਚਾਹੁੰਦੇ ਹੋ ਜਿਸ ਤਰੀਕੇ ਦਾ, ਅਸੀਂ ਹਰ ਤਰੀਕੇ ਨਾਲ ਤੁਹਾਡੇ ਨਾਲ ਉਹਦੇ ਲਈ ਖੜੇ ਹੈਗੇ ਆ।
ਪਰਉਪਕਾਰ ਕੀਤਾ ਬਖਸ਼ਦੇ ਨੇ। ਗੁਰੂ ਅਰਜਨ ਸਾਹਿਬ ਨੇ ਬਖਸ਼ ਦਿੱਤੇ। ਫਿਰ ਕੀਰਤਨ ਕਰਨ ਲੱਗੇ। ਫਿਰ ਵੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਅਗੰਮੀ ਖੋਜ ਹੈ, ਪ੍ਰਗਟ ਹੈ, ਬਾਣੀ ਲਿਖੀ ਹੋਈ ਹੈ ਉਹਨਾਂ ਦੀ।
ਮਤਲਬ ਅਸੀਂ ਜੇ ਪਹਿਲਾਂ ਗੱਲ ਕਰੀਏ,
ਫਿਰ ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੇ ਵੀ ਕੀਰਤਨ ਕੀਤਾ।
ਜੇ ਤੁਹਾਡੇ ਪਿੰਡ ਦਾ ਕੋਈ ਮੇਜਰ ਬੰਦਾ ਕੋਈ ਵੱਡਾ ਸਮਗਲਰ ਹੈਗਾ, ਸਮਗਲਿੰਗ ਕਰ ਰਿਹਾ ਹੈ, ਜਾਂ ਉਹ ਆਪ ਤਾਂ ਪੀ ਰਿਹਾ ਹੈ, ਨਾਲ ਨਾਲ ਕਿਸੇ ਦੇ ਜਵਾਕ ਨੂੰ ਵੀ ਵਿਗਾੜ ਰਿਹਾ ਹੈ, ਕਿਸੇ ਨੂੰ ਖਵਾ ਰਿਹਾ ਹੈ, ਕਿਸੇ ਦੇ ਘਰ ਨੂੰ ਖਰਾਬ ਕਰ ਰਿਹਾ ਹੈ, ਉਹਦੇ ਬਾਰੇ ਦੱਸੋ।
ਸੋ ਮੁੱਖ ਦੀ ਗੱਲ ਇਹ ਹੈ, ਗੁਰ ਪਰਮੇਸ਼ਰ, ਗੁਰੂ ਗੋਬਿੰਦ ਕਰਤਾ ਗੁਰ ਸੰਤ ਸਰੇਸ਼ਰ, ਗੁਰੂ ਪਰਮੇਸ਼ਵਰ ਦਾ ਸਰੂਪ ਹੈ, ਸਦਾ ਹੀ ਬਖਸ਼ਣ ਵਾਲਾ ਹੈ।
ਕੋਈ ਮੇਜਰ ਸਮਗਲਰ ਹੈ, ਉਹਦੇ ਬਾਰੇ ਦੱਸੋ।
ਬਖਸ਼ਦਾ ਉਹਨਾਂ ਨੂੰ ਜਿਹੜੇ ਗੁਰਮੁਖਾਂ ਦੀ ਸੰਗਤ ਕਰਦੇ ਨੇ, ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਉਹਨਾਂ ਨੂੰ ਆਪਣੇ ਭੇਟ ਕਰ ਦਿੰਦਾ ਹੈ।
ਜੇ ਕੋਈ ਮਤਲਬ ਖਾ ਹੀ ਰਿਹਾ, ਤੁਹਾਨੂੰ ਲੱਗਦਾ ਹੈ ਵੀ ਉਹ ਨਹੀਂ ਸੁਧਰ ਸਕਦਾ, ਉਹਦੇ ਬਾਰੇ ਦੱਸੋ, ਉਸ ਤੇ ਕੋਈ ਕਾਨੂੰਨੀ ਕਾਰਵਾਈ ਕਰੀਏ।
ਏਡੇ ਪੱਕੇ ਹੋ ਜਾਣ ਵਾਲੇ ਸਾਰੇ ਲੋਕਾਂ ਨੂੰ ਨਿਸ਼ਾਨੇ ਨਾਲ ਲਾ ਲਿਆ ਜਦੋਂ ਗੁਰਸਿੱਖ ਨੇ ਸਿਫਾਰਿਸ਼ ਕਰ ਦਿੱਤੀ ਤੇ ਨਾਲ ਆਉਂਦਾ ਤੇ ਇਦਾਂ ਹੀ 84 ਲੱਖ ਜੂਨਾਂ ਜਿਹੜਾ ਇੱਕ ਕਰਨਾ ਪੈ ਜਾਂਦਾ।
ਕੋਈ ਇਹੋ ਜਿਹਾ ਸ਼ਖਸ ਵੀ ਜਿਹੜਾ ਖਾ ਰਿਹਾ ਪਰ ਉਹਦੇ 'ਚ ਹਾਲੇ ਸੁਧਾਰ ਹੋ ਸਕਦਾ ਹੈ, ਠੀਕ ਹੈ ਜੀ, ਉਹਦੇ ਬਾਰੇ ਕੋਈ ਸਾਨੂੰ ਚਾਨਣਾ ਪਾਓ। ਤਾਂ ਅਸੀਂ ਹਰ ਤਰੀਕੇ ਨਾਲ ਤੁਹਾਡੇ ਨਾਲ ਹੈ। ਕੋਈ ਮਾੜਾ ਅਨਸਰ ਹੈ ਜਿਹੜਾ ਕੋਈ ਖਰਾਬ ਕਰ ਰਿਹਾ ਪਿੰਡ ਨੂੰ, ਇਲਾਕੇ ਨੂੰ, ਉਹਦੇ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਹਲੇ ਤੇ ਮਨੁੱਖੇ ਜਾਮੇ ਦੀ
ਤੇ ਜੇ ਕੋਈ ਤੁਹਾਨੂੰ ਲੱਗਦਾ ਹੈ ਵੀ ਇਹ ਸਿਰਫ ਖਾ ਹੀ ਰਿਹਾ ਹੈ, ਵੀ ਇਹਨੂੰ ਬਚਾਇਆ ਜਾ ਸਕਦਾ, ਹਾਲੇ ਨਸ਼ੇ ਦੀ ਦਲਦਲ ਦੇ ਵਿੱਚ ਹੋਰ ਅੰਦਰ ਧਸਣ ਤੋਂ ਜਿਹਨੂੰ ਬਚਾਇਆ ਜਾ ਸਕਦਾ ਹੈ, ਤਾਂ ਉਸ ਸੰਬੰਧ ਵਿੱਚ ਆਪਾਂ ਉਹਦਾ ਉਸ ਤਰੀਕੇ ਨਾਲ ਇਲਾਜ ਕਰਵਾਵਾਂਗੇ।
ਸਦਾ ਗੁਰੂ ਅਰਜਨ ਸਾਹਿਬ ਦੀ ਸ਼ਰਨ ਰਹੋ, ਸਾਧੂਆਂ ਸੰਤਾਂ ਦੀ ਸੰਗਤ ਕਰਿਆ ਕਰੋ। ਪੌੜੀ ਜੋ ਸੇਵੈ ਸਤ ਮੁਰਾਰ ਸੇ ਭਵਜਲ ਤਰ ਗਿਆ।
ਸਰਕਾਰ ਨੇ ਹਰ ਇੱਕ ਤਰ੍ਹਾਂ ਦੀ ਆਪਸ਼ਨ ਰੱਖੀ ਹੋਈ ਹੈ ਵੀ ਜੇ ਤਾਂ ਕੋਈ ਨਸ਼ਾ ਸ਼ੁਰੂ ਕਰ ਲਿਆ, ਕਿਸੇ ਗਲਤ ਸੰਗਤ ਦੇ ਵਿੱਚ ਪੈ ਕੇ ਕਿਸੇ ਨੇ ਨਸ਼ਾ ਸ਼ੁਰੂ ਕੀਤਾ ਹੈ, ਤਾਂ ਉਹਦੇ ਵਾਸਤੇ ਇੱਕ ਇਲਾਜ ਦਾ ਵੀ ਆਪਣੇ ਕੋਲੇ ਹੈਗਾ ਪ੍ਰੋਸੀਜਰ ਵੀ ਆਪਾਂ ਉਹਦੇ ਪਰਿਵਾਰ ਨਾਲ ਮੀਟਿੰਗ ਕਰਕੇ ਉਹਦੇ ਪਰਿਵਾਰ ਨੂੰ ਭਰੋਸੇ ਵਿੱਚ ਲੈ ਕੇ ਉਹਨੂੰ ਆਪਾਂ ਦਾਖਲ ਕਰਵਾ ਸਕਦੇ ਹਾਂ ਵੀ ਸੋ ਉਹਦਾ ਇਲਾਜ ਕਰਵਾਇਆ ਜਾ ਸਕੇ।
ਜਿਹੜਾ ਸਤ ਸਰੂਪ ਪਰਮੇਸ਼ਵਰ ਵਿੱਚ ਜਾਂਦਾ ਹੈ, ਉਹ ਭਵ ਸਾਗਰ ਤੋਂ ਪਾਰ ਲੰਘ ਜਾਂਦਾ ਹੈ। ਇੱਥੇ ਲਫ਼ਜ਼ ਹੈ ਮੁਰਾਰ।
ਪਰ ਜੇਕਰ ਕੋਈ ਇਸ ਤਰ੍ਹਾਂ ਦਾ ਹੀ ਹੈ ਵੀ ਜਿਹੜਾ ਇਸ ਚੀਜ਼ ਨੂੰ ਟਲਦਾ ਹੀ ਨਹੀਂ ਪਿਆ, ਆਪ ਵੀ ਕਰ ਰਿਹਾ, ਕਿਸੇ ਨਾਲ ਦੇ ਨੂੰ ਵੀ ਲਾ ਰਿਹਾ ਹੈ, ਉਹ ਇਹ ਨਸ਼ਾ ਤਾਂ ਇੱਕ ਅੱਗ ਵਾਂਗੂ ਹੈ ਜੀ।
ਮੁਰਾਰ ਦਾ ਭਾਵ ਹੁੰਦਾ ਹੈ ਘੇਰ ਕੇ ਬੈਠਾ ਮੁਰਾਰ ਨੂੰ ਬੜਾ ਉਹਦੇ ਨਾਲ ਦੂਣੀ ਚੌਣੀ ਕਰਾਮਾਤ ਹੈ।
ਅੱਜ ਇੱਕ ਨੇ ਕੀਤਾ ਹੈਗਾ, ਉਹ ਦੂਜੇ ਨੂੰ ਲਾਊਗਾ, ਆਪਾਂ ਟਾਲਾ ਵੱਟਦੇ ਹੈਗੇ ਆ ਵੀ ਇਹ ਕੀ ਤਾਂ ਚੱਲ ਕੋਈ ਗੱਲ ਨਹੀਂ, ਇਹ ਕਿਹੜਾ ਆਪਣੇ ਘਰ ਦੇ ਨੇੜੇ ਰਹਿੰਦੇ ਆ।
ਇਸ ਓਵਰ ਸੁਪਰ ਨੈਚੁਰਲ ਪਾਵਰ ਤੋਂ ਐਸਾ ਭਾਂਡਾ ਹੈ ਜਿਹਦੇ ਚੋਂ ਕਰਾਮਾਤ ਡੁੱਲ ਡੁੱਲ
ਉਹ ਕਿਤੇ ਨਾ ਕਿਤੇ ਇਹ ਅੱਗ ਘੁੰਮ ਕੇ ਆਪਦੇ ਘਰ ਵਾਲੇ ਪਾਸੇ ਆ ਹੀ ਜਾਂਦੀ ਹੈ।
ਸਭ ਕੀਰਤਨ ਕਰਨ ਲੱਗ ਪਏ।
ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜੇ ਕੋਈ ਆਪਦੀ ਇੱਕ ਵਾਰੀ ਗੱਲ ਰੱਖੋ ਮੇਰੇ ਨਾਲ, ਫਿਰ ਮੈਂ ਆਪਦੇ ਵਿਚਾਰ ਤੁਹਾਡੇ ਨਾਲ ਦੁਬਾਰਾ ਤੋਂ ਸਾਂਝੇ ਕਰਦਾ।
ਜਿਹਨਾਂ ਹੁਣ ਪੱਲੇ ਤੇ ਕੁਝ ਰਿਹਾ ਨਹੀਂ।
ਸਰਪੰਚ ਸਾਹਿਬ, ਕੋਈ ਹੁਣ ਕੀ ਮੌਜੂਦਾ ਸਥਿਤੀ ਕੀ ਹੈਗੀ ਹੈ ਪਿੰਡ ਦੀ, ਕੋਈ ਸਾਨੂੰ ਇਹਦੇ ਬਾਰੇ?
ਕਿਹੜਾ ਮਹਾਂਪੁਰਸ਼ ਲੱਭੀਏ ਜਿਹੜਾ ਸਾਡਾ ਬਚਾਅ ਕਰੇ, ਸਾਡੀ ਨਿਰਧਨਤਾ
ਹੁਣ ਤਾਂ ਸਰ ਦੋ ਸੀਗੇ, ਦੋ ਤੁਸੀਂ ਕਰ ਲਏ ਅਰੈਸਟ।
ਜਿੱਦਣ ਤੇ ਇਹਨਾਂ ਨੇ ਸ਼ੁਰੂ ਕਰਿਆ ਜੀ, ਘੱਟੋ ਘੱਟ ਵੀ ਅਸੀਂ ਦੇਖਿਆ ਬਹੁਤ ਫਰਕ ਪੈ ਗਿਆ ਇਹਦੇ ਵਿੱਚ।
ਜਾਂਦੀ ਰਵੇ, ਸਰਧਨਤਾ ਆ ਜਾਵੇ। ਗੁਰੂ ਅਰਜਨ ਸਾਹਿਬ ਸਾਨੂੰ ਬਖਸ਼ ਦੇਣ। ਇੱਕ ਮਹਾਂਪੁਰਸ਼ ਲੱਭਿਆ ਭਾਈ ਗੱਦਾ, ਜਿਹਨੂੰ ਪਰਉਪਕਾਰੀ ਆਂਹਦੇ ਨੇ।
ਕਿਉਂ ਜਿਹੜੀ ਆਮ ਬੱਚਿਆਂ ਦੀ ਸਾਡੇ ਪਿੰਡਾਂ ਨੂੰ ਆਉਣ ਦੀ ਇੱਕ ਮੋਟਰਸਾਈਕਲ 'ਤੇ ਤਿੰਨ ਤਿੰਨ ਚਾਰ ਚਾਰ ਆਉਂਦੇ ਤੇ ਉਹ ਹੁਣ ਜਿਹੜੀ ਆਵਾਜਾਈ ਬਿਲਕੁਲ ਘਟੀ ਹੋਈ ਹੈ।
ਉਹ ਫਿਰ ਲੈ ਕੇ ਆਇਆ ਇਹਨਾਂ ਨੂੰ ਗੁਰੂ ਅਰਜਨ ਸਾਹਿਬ ਦੇ ਦਰ ਤੇ।
ਮੇਰੇ ਹਿਸਾਬ ਨਾਲ ਕਾਫੀ ਬਹੁਤ ਵਧੀਆ ਚੱਲ ਰਿਹਾ ਸਿਸਟਮ, ਇਹ ਹੋਣਾ ਵੀ ਚਾਹੀਦਾ, ਦਬਾਅ ਬਣਾਉਣਾ ਵੀ ਚਾਹੀਦਾ।
ਉਹਨੇ ਆ ਕੇ ਸਿਫਾਰਿਸ਼ ਕੀਤੀ, ਅਰਦਾਸ ਕੀਤੀ ਤੇ ਭੁੱਲ ਬਖਸ਼ਾਈ ਇਹਨਾਂ ਨੇ।
ਬਾਕੀ ਜਿਹੜਾ ਨਸ਼ਿਆਂ ਦੇ ਬਾਰੇ ਹੈ, ਇਹਦੇ ਬਾਰੇ ਅਸੀਂ ਸਾਰੇ ਪਿੰਡ ਦੀ ਜ਼ਿੰਮੇਵਾਰੀ ਲੈਣ ਦੀ ਬਜਾਏ ਅਸੀਂ ਆਪਣੇ ਆਪਣੇ ਪਰਿਵਾਰ ਨੂੰ, ਆਪਣੇ ਆਪਣੇ ਘਰ ਨੂੰ ਸਾਂਭੀਏ।
ਲੇਖੀ ਕਦੇ ਨਾ ਭੁੱਲੀ ਜਨ ਕੀ ਅਰਦਾਸ, ਆਪਣੀ ਅਰਦਾਸ ਸਿਰਫ ਅਰਦਾਸ ਨਹੀਂ, ਪਰ ਮਹਾਪੁਰਸ਼ ਦੀ ਅਰਦਾਸ ਕਦੇ ਨਹੀਂ ਟਾਲਦੀ।
ਜਦੋਂ ਅਸੀਂ ਆਪਣਾ ਘਰ ਸਾਂਭ ਲਿਆ, ਸਮਝੋ ਸਾਰਾ ਪਿੰਡ ਸਾਂਭ ਹੋ ਗਿਆ, ਜਾਂ ਸਾਰਾ ਪਿੰਡ ਸਾਂਭ ਹੋ ਗਿਆ, ਸਾਰਾ ਪੰਜਾਬ ਸਾਂਭ ਹੋ ਗਿਆ।
ਪਰਉਪਕਾਰ
ਅਸੀਂ ਇਹ ਨਾ ਵੀ ਸਰਪੰਚ ਦੱਸੂਗਾ ਜੀ, ਉਹ ਲੰਬੜਦਾਰ ਦੱਸੂਗਾ, ਚੌਂਕੀਦਾਰ ਦੱਸੂਗਾ, ਅਸੀਂ ਆਪਣੇ ਬੱਚੇ ਬਾਰੇ ਆਪ ਰਿਪੋਰਟ ਕਰੀਏ।
ਗੁਰੂ ਅਰਜਨ ਸਾਹਿਬ ਨੇ ਬਖਸ਼ ਫਿਰ ਕਰਦੇ ਫਿਰ ਵੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਅਗੰਮੀ ਜਲਦ ਹੈ, ਪ੍ਰਗਟ ਹੈ, ਬਾਣੀ ਲਿਖੀ ਅਸੀਂ ਫਿਰ ਗੁਰੂ ਹਰਗੋਬਿੰਦ
ਵਿਚਾਰ ਸੁਣੇ ਗਏ ਨੇ, ਸਾਂਝੇ ਕੀਤੇ ਗਏ ਨੇ ਵਿਚਾਰ ਉਹਨਾਂ ਨਾਲ ਨਸ਼ੇ ਦੇ ਉੱਪਰ, ਤੇ ਇਸ ਤੋਂ ਇਲਾਵਾ ਜੋ ਹਦਾਇਤਾਂ ਸਰਕਾਰ ਦੀਆਂ ਸੀ ਉਹਨਾਂ ਸੰਬੰਧੀ ਪਿੰਡ ਵਾਲਿਆਂ ਨੂੰ ਜਾਣੂ ਕਰਵਾਇਆ ਗਿਆ।
ਮੁੱਖ ਦੀ ਗੱਲ ਇਹ ਹੈ ਕਿ ਪਰਮੇਸ਼ਰ ਗੁਰ
ਕਿਹੜੇ ਕਿਹੜੇ ਪਿੰਡ ਸਰ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਇਸ ਤੋਂ ਪਹਿਲਾਂ ਆਪਾਂ ਆਪਣੇ ਲਗਭਗ ਸਾਰੇ ਪਿੰਡ ਕਵਰ ਕਰ ਚੁੱਕੇ ਹੈਗੇ ਆ, ਜੋ ਪਿੰਡ ਵਾਲਿਆਂ ਨਾਲ ਜੁਆਇੰਟ ਮੀਟਿੰਗਾਂ ਕੀਤੀਆਂ ਗਈਆਂ ਨੇ, ਨਸ਼ੇ ਦੇ ਸੰਬੰਧ ਵਿੱਚ ਕੀਤੀਆਂ ਗਈਆਂ ਨੇ ਤੇ ਹੋਰ ਮੁੱਦੇ ਜਿਸ ਤਰ੍ਹਾਂ ਸਾਈਬਰ ਕ੍ਰਾਈਮ ਵਗੈਰਾ ਦੇ ਸੰਬੰਧ ਵਿੱਚ ਵੀ ਪਿੰਡ ਵਾਸੀਆਂ ਨਾਲ ਗੱਲ ਕੀਤੀ ਗਈ ਹੈ।
ਗੋਬਿੰਦ ਕਰਤਾ ਗੁਰ ਸਭ ਬਖਸ਼ੰਦ, ਗੁਰੂ ਪਰਮੇਸ਼ਵਰ ਦਾ ਸਰੂਪ ਹੈ, ਸਦਾ ਹੀ ਬਖਸ਼ਣ ਵਾਲਾ ਹੈ। ਬਖਸ਼ਦਾ ਉਹਨਾਂ ਨੂੰ ਹੈ ਜਿਹੜੇ ਗੁਰਮੁਖਾਂ ਦੀ ਸੰਗਤ ਕਰਦੇ ਹੋਏ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਉਹਨਾਂ ਨੂੰ ਆਪਣੇ ਵਿੱਚ ਅਭੇਦ ਕਰ ਦਿੰਦਾ ਹੈ।
ਲੋਕਾਂ ਦਾ ਸਰ ਵਿਸ਼ਵਾਸ ਬਣਾਉਣਾ ਬਹੁਤ ਜ਼ਰੂਰੀ ਹੈ। ਲੋਕ ਕਈ ਡਰਦੇ ਵੀ ਹੈ, ਸੋ ਉਸ ਤਰ੍ਹਾਂ ਉਹਨਾਂ ਨੂੰ ਕਿਵੇਂ ਵਿਸ਼ਵਾਸ ਦੇ ਵਿੱਚ ਲਿਆਂਦਾ ਜਾਵੇਗਾ?
ਏਡੇ ਭੱਦੇ ਬੋਲ ਬੋਲਣ ਵਾਲੇ ਸੱਤੇ ਬਲਵੰਡ ਨੂੰ ਵੀ ਛਾਤੀ ਨਾਲ ਲਾ ਲਿਆ ਜਾਂਦਾ ਹੈ, ਗੁਰਸਿੱਖ ਨੇ ਸਿਫਾਰਿਸ਼ ਕਰ ਦਿੱਤੀ, ਇਹ ਲਾ ਲਾਉਂਦਾ ਤੇ ਭੜਕਦਾ।
ਸਭ ਤੋਂ ਪਹਿਲਾਂ ਤਾਂ ਜੋ ਉਹਨਾਂ ਦੇ ਆਸ-ਪਾਸ ਜੋ ਨਸ਼ਾ ਵੇਚਣ ਵਾਲੇ ਜਾਂ ਹੈਗੇ ਨੇ, ਜਿੰਨਾ ਪੁਲਿਸ ਦੀ ਨੌਲੇਜ ਵਿੱਚ ਆਉਂਦਾ ਉਹਦੇ 'ਤੇ ਇੱਕ ਐਕਸ਼ਨ ਲਿਆ ਗਿਆ, ਪਹਿਲਾਂ ਵੀ ਐਕਸ਼ਨ ਲਿਆ ਗਿਆ ਤੇ ਲਿਆ ਜਾ ਰਿਹਾ ਹੈ।
ਇਦਾਂ ਹੀ 84 ਲੱਖ ਜੂਨਾਂ ਦੇ ਵਿੱਚ ਪੈਂਡਾ ਕਰਨਾ ਪੈ ਜਾਂਦਾ, ਭਲੇ ਤੇ ਮਨੁੱਖੇ ਜਾਮੇ ਦੀ ਲੋਕ ਵੇਖਿਆ ਸੀ।
ਲੋਕਾਂ ਨੂੰ ਇੱਕ ਪਹਿਲਾ ਵਿਸ਼ਵਾਸ ਤਾਂ ਇਹ ਹੋਵੇ ਵੀ ਪੁਲਿਸ ਕੰਮ ਕਰ ਰਹੀ ਹੈ। ਉਸ ਤੋਂ ਇਲਾਵਾ ਲੋਕਾਂ ਨੂੰ ਇਸ ਚੀਜ਼ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਇਸ ਚੀਜ਼ ਦਾ ਭਰੋਸਾ ਦਿਵਾਇਆ ਗਿਆ ਵੀ ਉਹਨਾਂ ਦਾ ਨਾਮ ਤੇ ਨੰਬਰ ਗੁਪਤ ਰੱਖ ਕੇ ਤੇ ਉਹ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਉਸ 'ਤੇ ਐਕਸ਼ਨ ਕਰਾਂਗੇ।
ਤੋ ਸਦਾ ਗੁਰੂ ਅਰਜਨ ਸਾਹਿਬ ਦੀ ਸ਼ਰਨ ਰਹੋ, ਸਾਧੂਆਂ ਸੰਤਾਂ ਦੀ ਸੰਗਤ ਕਰਿਆ ਕਰੋ। ਪਉੜੀ ਜੋ ਸੇਵੈ ਸਤ
ਜੀ, ਤੁਸੀਂ ਆਪਣਾ ਵੀ ਨੰਬਰ ਦਿੱਤਾ ਹੈ ਸਰ?
ਜੀ, ਮੈਂ ਆਪਣਾ ਖੁਦ ਦਾ ਨੰਬਰ ਸ਼ੇਅਰ ਕੀਤਾ ਇੱਥੇ ਪੂਰੇ ਪਿੰਡ ਵਾਸੀਆਂ ਨਾਲ।
ਸੇ ਭਵਜਲ ਤਰ ਗਿਆ।
ਉਹ ਕਿਸੇ ਵੀ ਟਾਈਮ, ਦਿਨ ਰਾਤ, ਕਿਸੇ ਵੀ ਸਮੇਂ ਮੇਰੇ ਫੋਨ 'ਤੇ ਕਾਲ ਕਰਕੇ ਮੈਨੂੰ ਦੱਸ ਸਕਦੇ ਨੇ ਕਿਸੇ ਨਸ਼ਾ ਵੇਚਣ ਬਾਰੇ।
ਜਿਹੜਾ ਸਤ ਸਰੂਪ ਪਰਮੇਸ਼ਵਰ ਨੂੰ ਜਪਦਾ ਹੈ,
ਬੋਲ ਦਿਓ ਨੰਬਰ ਸਰ।
ਮੇਰਾ ਨੰਬਰ ਹੈ ਸਰ 7717315216, 7717315216।
ਉਹ ਭਵ ਸਾਗਰ ਤੋਂ ਪਾਰ ਲੰਘ ਜਾਂਦਾ ਹੈ। ਇੱਥੇ ਲਫ਼ਜ਼ ਹੈ ਮੁਰਾਰ।
ਤਾਂ ਇਸ ਨੰਬਰ ਦੇ ਉੱਤੇ ਮੇਰੇ ਜੋ ਪਿੰਡ ਪੈਂਦੇ ਨੇ ਥਾਣਾ ਸਦਰ ਕੁਰਾਲੀ ਦੇ ਸਾਰੇ ਹੀ ਸਮੂਹ ਪਿੰਡ ਨਿਵਾਸੀ ਨੂੰ ਮੇਰੇ ਵੱਲੋਂ ਬੇਨਤੀ ਹੈ, ਇਸ ਨੰਬਰ 'ਤੇ ਜੇਕਰ ਪਿੰਡ ਵਿੱਚ ਕੋਈ ਵੀ ਨਸ਼ਾ ਪੀਣ ਵਾਲਾ ਜਾਂ ਵੇਚਣ ਵਾਲੇ ਸੰਬੰਧੀ ਕੋਈ ਇਹਨਾਂ ਕੋਲ ਜਾਣਕਾਰੀ ਹੈ ਤਾਂ ਮੇਰੇ ਇਸ ਨੰਬਰ ਦੇ ਉੱਤੇ ਪਲੀਜ਼ ਜ਼ਰੂਰ ਦੱਸਿਆ ਜਾਵੇ।
ਮੁਰਾਰ ਦਾ ਭਾਵ ਹੁੰਦਾ ਹੈ ਜੋ ਘੇਰ ਕੇ ਬੈਠਾ ਸੰਸਾਰ ਨੂੰ, ਬ੍ਰਹਮੰਡ ਨੂੰ, ਉਹਦੇ ਨਾਲੋਂ ਦੂਣੀ ਚੌਣੀ ਮਾਪ ਹੈ। He is overflowing with the supernatural power. ਉਹ ਐਸਾ ਭਾਂਡਾ ਹੈ ਜਿਹਦੇ ਚੋਂ
ਤਾਂ thank you.